ਦੋ ਮੰਚਾ ਦੋ ਮੋਰਚਾ ਵੱਲੋਂ ਅੱਜ ਹਰਿਆਣੇ ਦੇ ਬਾਡਰਾਂ ਤੇ 14ਵੇਂ ਦਿਨ ਵਿੱਚ ਪਹੁੰਚਾ ਹੋਇਆ ਇਹ ਅੰਦੋਲਨ ਅੱਜ ਅੰਦੋਲਨ ਪਹੁੰਚੀਆਂ ਹੋਈਆਂ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਸਾਡੇ ਨੌਜਵਾਨ ਕਿਸਾਨ ਮਜ਼ਦੂਰ ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਜ਼ਰੂਰੀ ਜਾਣਕਾਰੀ ਤੁਹਾਨੂੰ ਦੇਣੀ ਆ ਇੱਕ ਮੇਰੀ ਬੇਨਤੀ ਆ ਵੀ ਫੋਟੋ ਵਾਲੇ ਮੈਨੂੰ ਰੋਕ ਲਿਆ ਇਹ ਦੁਨੀਆ ਦੀਆਂ ਫਰੰਟ ਦੀਆਂ ਖਬਰਾਂ ਤੇ ਹੁਣੀ ਕੱਲ ਮੈਂ ਹਮੇਸ਼ਾ ਡਿਸਪਲਿਨ ਜਾਬਤੇ ਨੂੰ ਵੱਧ ਰੱਖਦਾ ਹੁੰਨਾ ਸਟੇਜ ਤੋਂ ਅਸੀਂ ਬੋਲਦੇ ਆ ਤੁਸੀਂ ਸਾਡੀ ਗੱਲ ਦੀ ਨਾ ਪਰਵਾਹ ਕਰੋ ਕੋਈ ਨਹੀਂ ਸਾਨੂੰ ਨਹੀਂ ਫਰਕ ਪੈਂਦਾ ਪਰ ਸੀਆਈਡੀ ਸੁਣਦੀ ਆ ਵੀ ਆਗੂਆਂ ਦਾ ਆਖਾ ਨਹੀਂ ਮੰਨਦੇ ਇਹ ਤੇ ਮੈਂ ਕਹਿੰਦਾ ਜਿੱਥੇ ਜਗ੍ਹਾ ਮਿਲਦੀ ਪੰਡਾਲ ਡੱਕਦੇ ਹੋ ਬਹਿ ਜਾਓ ਦੁਵਾਰ ਨਾ ਸਾਈਡ ਤੇ ਖੜੀ ਕਰੋ ਆ ਫੇਰ ਤੋਂ ਫੋਟੋ ਫੇਰ ਮੈਂ ਖਿਚਾਉਣੀ ਆ ਜਿੱਥੇ ਵਜਦੀ ਤੇ ਫੋਟੋ ਕੱਲ ਅਖਬਾਰਾਂ ਚ ਫਰੰਟ ਤੇ ਜਾਣੀ ਆ ਤੋ ਪੰਡਾਲ ਪਰ ਦਿਓ ਮੇਰੇ ਵੀ ਜਿਹੜੇ ਸੱਡਾ ਤੇ ਇਧਰਲੇ ਮੇਰੇ ਕੋ ਪਾਸੇ ਖੜੇ ਆ ਮੈਂ ਨਾ ਰੇ ਆਪ ਲਾਉਣੇ ਆ ਜਿੰਨਾ ਤੇ ਤੁਸੀਂ ਸੱਜਦੇ ਨਹੀਂ ਮੈਂ ਸਪੀਚ ਨਹੀਂ ਸ਼ੁਰੂ ਕਰਨੀ ਤੇ ਇਸ ਕਰਕੇ ਬੇਨਤੀ ਆ ਸੱਜ ਜੋ ਆ ਫੋਟੋ ਟਾਪ ਤੇ ਜਾਵੇ ਜਰਾ ਪੂਰੇ ਦੇਸ਼ ਦੀਆਂ ਅਖਬਾਰਾਂ ਚ ਵੀ ਆ ਅੱਜ ਦਾ ਪੰਡਾਲ ਜਿਹੜੀ ਗੱਲ ਸਰਕਾਰ ਕਹਿੰਦੀ ਆ ਵੀ ਐਂਦੇ ਕਿਹਾ ਆਉਨੇ ਕਿਹਾ ਆਵਾ ਆ ਆ ਉਹਦਾ ਜਵਾਬ ਆ ਜੀ ਇਸ ਕਰਕੇ ਮੇਰੇ ਵੀਰਾਂ ਨੂੰ ਬੇਨਤੀ ਆ ਸਾਰੇ ਬਹੁਤ ਧੰਨਵਾਦ ਤੁਸੀਂ ਗੱਲ ਮੰਨ ਮੇਰੀ ਬੇਨਤੀ ਆ ਜਿੱਥੇ ਜਗ੍ਹਾ ਮਿਲਦੀ ਆ ਸੱਜ ਜਾਓ ਪੰਡਾਲ ਢੱਕਿਆ ਗਿਆ ਪੰਡਾਲ ਸਾਡਾ ਛੋਟਾ ਵਾ ਬੈਠ ਜਾਓ ਮੇਰੇ ਵੀ ਇੱਕ ਤਾਂ ਮੈਂ ਤੁਹਾਨੂੰ ਸੂਚਨਾ ਦੇਣੀ ਆ ਕਿ ਅੱਜ ਜਿੱਥੋਂ ਦਾ ਨਗਰ ਸੀ ਸੁਭਕਰਨ ਸਿੰਘ ਜੀ ਦਾ ਉਸ ਨਗਰ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਔਰ ਉੱਥੇ ਬਹੁਤ ਵੱਡਾ ਮੋਰਚਾ ਚੱਲ ਗਿਆ ਕਾਕਾ ਸਿੰਘ ਦੀ ਕੋਟੜਾ ਨੂੰ ਅਸੀਂ ਉੱਥੇ ਭੇਜਿਆ ਹੋਇਆ ਕਿ ਚੱਲ ਕੋ ਬਹੁਤਾ ਵੱਡਾ ਇਕੱਠਾ ਕੋਈ ਇਹੋ ਜਿਹਾ ਟਕਰਾਅ ਨਾ ਹੋਵੇ ਜਿਹੜੀ ਜਨਤਾ ਬਹੁਤ ਵੱਡੀ ਗਿਣਤੀ ਵਿੱਚ ਆਈ ਔਰ ਜਿਹੜੀ ਸਰਕਾਰ ਐਫ ਆਈ ਆਰ ਦਰਜ ਨਹੀਂ ਕਰ ਰਹੀ ਹੈਗੀ ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਹੰਜੂ ਗੈਸ ਵਰਤੇ ਸਾੜ-ਸਾ ਰੱਟੀਆਂ ਉਹਨਾਂ ਦੇ ਐਫ ਆਈ ਆਰ ਹੋਣੀ ਚਾਹੀਦੀ ਆ ਉਸ ਕਰਕੇ ਇੱਕ ਤਾਂ ਉਧਰ ਵੀ ਅੱਜ ਅੰਦੋਲਨਾਂ ਚੱਲ ਰਿਹਾ ਹੈਗਾ ਵਾ ਇਸੇ ਤਰ੍ਹਾਂ ਖਨੌਰੀ ਬਾਦਰ ਤੇ ਗੱਲੇਆ ਸਾਹਿਬ ਨੇ ਉਧਰ ਵੀ ਵੱਡਾ ਇਕੱਠ ਆ ਮਤਾਮਾ ਪੈਣਾ ਕੋ ਛੋਟਾ ਬੱਚਾ ਕੋ ਨਿਕਾ ਜਾ ਦਾਹਕ ਸਾਲਾਂ ਦਾ ਆਇਆ ਨਾ ਐ ਹੀ ਲੋਕ ਆ ਰਹੇ ਨੇ ਤੋਂ ਉੱਥੇ ਵੀ ਵੱਡਾ ਇਕੱਠ ਆ ਉੱਥੇ ਵੀ ਆ ਪੁਤਲਾ ਬਣਿਆ ਦਿਓ ਕੱਦ ਉੱਥੇ ਵੀ ਇਹ ਪ੍ਰੋਗਰਾਮ ਚੱਲ ਰਿਹਾ ਹੈਗਾ ਵਾ ਔਰ ਅੱਜ ਜਿਹੜੀਆਂ ਸਾਡੀਆਂ ਖਬਰਾਂ ਨੇ ਦੇਸ਼ ਦੇ 13 ਸੂਬਿਆਂ ਵਿੱਚ ਜਿੱਥੇ-ਜਿੱਥੇ 10 ਸੂਬਿਆਂ ਵਿੱਚ ਆਪਾਂ ਦਾ ਸੰਪਰਕ ਹੈਗਾ 13 ਸੂਬਿਆਂ ਵਿੱਚ ਅਸਕੇਮ ਗੈਰ ਰਾਜਨੀਤਿਕ ਅਧਾਰ ਹੈਗਾ ਲਗਭਗ 70000 ਪਿੰਡਾਂ ਦੇ ਵਿੱਚ ਅਰਥੀ ਫੂਕ ਮਜਾਰੇ ਕਾਰਪੋਰੇਟ ਕਰਾਣਿਆਂ ਵੇ ਆ ਡਬਲਯੂਟੀਓ ਦੇ ਇਹ ਸਾੜੇ ਜਾ ਰਹੇ ਆ ਸਾੜੇ ਗਏ ਆ ਪੰਜਾਬ ਵਿੱਚ ਕੋਈ ਗਲੀ ਕੂਚਾ ਬਟਿਆ ਨਹੀਂ ਹੈਗਾ ਜੇ ਚਰਤੀ ਫੂਕ ਮਜਾਰੇ ਨਹੀਂ ਹੋਏ ਹੈਗੇ ਤਾਂ ਅੱਜ ਇਹਦੋਂ ਕਹਾ यूपी ਵਿੱਚ ਵੱਡੇ ਐਕਸ਼ਨ ਹੋਏ ਆ ਜਿੰਨਾ ਇਹਨਾਂ ਰੋਕ ਲਾਈ ਸੀ ਇਹਨਾਂ ਦੀਆਂ ਰੋਕਾ ਤੋੜ ਕੇ ਲੋਕਾਂ ਨੇ ਅਰਥੀ ਭੂਕ ਮਜਾਰੇ ਨੇ ਜਿਹੜਾ ਅਸੀਂ ਕਹਿੰਦੇ ਸੀ ਵੀ ਇਹ ਕੱਲਾ ਪੰਜਾਬ ਨਹੀਂ ਹਰਿਆਣਾ ਨਹੀਂ ਪੂਰਾ ਦੇਸ਼ ਹੋਊਗਾ ਅੱਜ ਮੋਦੀ ਸਰਕਾਰ ਵੇਂਦੀ ਹੋਊ ਤੇ ਕਬਰਾਈ ਹੋਊਗੀ ਅੱਜ ਪੂਰਾ ਦੇਸ਼ ਅੱਜ ਵਾਲੇ ਐਕਸ਼ਨ ਵਿੱਚ ਪੂਰੀ ਤਰ੍ਹਾਂ ਸ਼ਮੂਲੀਅਤ ਕਰ ਰਿਹਾ ਹੈਗਾ ਤੋਂ ਇਹ ਖਬਰਾਂ ਕੱਲ ਵਾਲੀਆਂ ਖਬਰਾਂ ਦੇਸ਼ ਦੇ ਚਨਣਾ ਚੱਲਣੀਆਂ ਹੈਗੀਆਂ ਵਾ ਪੂਰੇ ਦੇਸ਼ ਵਿੱਚ ਜਿਵੇਂ ਕਿਸਾਨ ਅੰਦੋਲਨ ਨੂੰ ਜਿਹੜਾ ਦਿੱਲੀ ਅੰਦੋਲਨ ਦੋ ਵਾ ਜਿਵੇਂ ਉਹਨੂੰ ਸਪੋਰਟ ਮਿਲ ਰਹੀ ਹੈਗੀ ਆ ਇਹ ਦੁਨੀਆ ਦੇਖ ਰਹੀ ਹੈਗੀ ਆ ਤਾਂ ਮੈਂ ਹੁਣ ਫੋਟੋ ਵਾਲੇ ਨੂੰ ਕਹੂੰਗਾ ਇੱਧਰ ਆ ਜਾਓ ਫੋਟੋ ਲਾ ਲਓ ਭਾਈ ਹੁਣ ਵਿੱਚ ਆਲੇ ਬੈਜੋ ਮੀਡੀਆ ਨੂੰ ਛੱਡ ਕੇ ਐ ਗੂਦ ਦੇ ਨਜ਼ਾਰੇ ਜਿਹੜਾ ਆ ਭਾਈ ਬਾਵਾ ਤਾਂ ਭਾਈ ਆ ਭਾਈ ਵਧੀਆ ਫੋਟੋ ਜਾਵੇ ਭਾਈ ਸਭਾਨ ਮਜ਼ਦੂਰ ਇਕਤਾ ਜਿੰਦਾਬਾਦ ਮੋਦੀ ਤੇ ਖੱਟਰ ਸਰਕਾਰ ਮਰਦਾਬਾਦ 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 ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੀ ਸਰਕਾਰਾਂ ਮਰਦਾਬਾਦ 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 ਸਰਕਾਰਾਂ ਤੋਂ ਨਾਕ ਚਾਹ ਕਰੋ ਜਿੰਦਾਬਾਦ ਕਰੋ ਸਰਕਾਰਾਂ ਤੋਂ ਨਾਕ ਚਾਹ ਸਾਡਾ ਮਜ਼ਦੂਰਾਂ ਦਾ ਇੱਕ ਜਿੰਦਾਬਾਦ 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 ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਾਂਗੇ ਬਣਾ ਕੇ ਰਾਂਗੇ ਬਣਾ ਕੇ ਰਾਂਗੇ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਾਂਗੇ ਬਣਾ ਕੇ ਰਾਂਗੇ ਬਣਾ ਕੇ ਰਾਂਗੇ ਬੈਠੋ ਮੇਰੇ ਵੀ ਇੱਧਰ ਵੀ ਬੈਠੋ ਹੁਣ ਥੋੜਾ ਸ਼ਾਂਤੀ ਨਾਲ ਗੱਲ ਕਰ ਲਈਏ ਸੋ ਇਸ ਕਰਕੇ ਇਹਦੋ ਗਾਹਾਂ ਅੱਜ ਅਸੀਂ ਸਰਕਾਰ ਨੂੰ ਚੇਤਾਵਨੀ ਦੇਾਂਗੇ ਇੱਥੋਂ ਵੀ ਜਿਹੜੇ ਤਨਮਨਜੀਤ ਸਿੰਘ ਦੀ ਢੇਸੀ ਨੇ ਜਿਨ੍ਹਾਂ ਨੇ ਅੰਗਰੇਜ਼ ਇੰਗਲੈਂਡ ਦੀ ਪਾਰਲੀਮੈਂਟ ਸ਼ੁਭਕਰਨ ਸਿੰਘ ਜੀ ਦਾ ਮੁੱਦਾ ਚੱਕਿਆ ਇੱਥੇ ਜੋ ਜਬਰ ਹੋਇਆ ਉਹਦਾ ਮੁੱਦਾ ਚੱਕਿਆ ਉਹਨਾਂ ਦੇ ਮਾਪੇ ਪੰਜਾਬ 'ਚ ਰਹਿੰਦੇ ਨੇ ਦੁਆਪੇ 'ਚ ਉਹਨਾਂ ਦੇ ਚਾਚੇ ਪਾਏ ਰਹਿੰਦੇ ਨੇ ਜੇ ਕੋ ਉਹਨਾਂ ਖਿਲਾਫ ਕਾਰਵਾਈ ਕੀਤੀ ਇਹਦਾ ਮੂੰਹ ਤੋੜਵਾ ਜਵਾਬ ਦੇਊਂਗਾ ਉਹਨਾਂ ਦੇ ਫੋਨ ਆਇਆ ਸਾਨੂੰ ਸੋ ਇਹ ਸਰਕਾਰ ਨੋਟ ਕਰੇ ਉਦੋਂ ਗਾ ਅੱਜ ਮਨਜੀਤ ਸਿੰਘ ਜੀ ਪਿੰਡ ਜਾਂਗਥਲਾ ਬਲਾਕ ਪਾਤਣਾ ਤੇ ਖਨੌਰੀ ਬਾਰਡਰ ਤੇ ਜਿਹੜੇ ਸ਼ਹੀਦ ਹੋਏ ਸੀ ਅੱਜ ਉਹਨਾਂ ਦਾ ਜਿਹੜਾ ਸੀਗਾ ਭੋਗ ਸੀਗਾ ਪਾਠ ਦਾ ਸੋ ਅੰਤਮ ਅਰਦਾਸ ਸੀ ਦੋਵਾਂ ਫੋਰਮਾਂ ਦੇ ਲੀਡਰਾਂ ਜੋ ਉਹਨਾਂ ਦੇ ਜੱਦੀ ਪਿੰਡ ਪਹੁੰਚੇ ਹੋਏ ਆ ਔਰ ਉਹਨਾਂ ਨੂੰ ਅੱਜ ਅਸੀਂ ਮੋਰਚੇ ਦੇ ਸ਼ਹੀਦ ਨੂੰ ਸਜਦਾ ਸਜਦਾ ਦੇ ਫੁੱਲ ਪੇਟ ਕੀਤੇ ਆ ਅੱਜ ਫੇਰ ਇਸ ਮંચ ਤੋਂ ਕਹਿੰਨੇ ਆ ਸਰਦਾਰ ਮਨਜੀਤ ਸਿੰਘ ਜਿਹੜੇ ਵਿਚਾਰਾਂ ਨੂੰ ਜਿਹੜੇ ਸੁਪਨਿਆਂ ਨੂੰ ਲੈ ਕੇ ਸ਼ਹੀਦ ਹੋਏ ਨੇ ਅਸੀਂ ਉਹਨਾਂ ਨੂੰ ਪੂਰਾ ਕਰਨ ਤੱਕ ਸੰਘਰਸ਼ ਜਾਰੀ ਰੱਖਾਂਗੇ ਅਗਲੀ ਗੱਲ ਦੇਖੋ ਇਹ ਮੋਰਚਾ ਕਮਾਂਤਰੀ ਪੱਧਰ ਤੇ ਚਲਾ ਗਿਆ ਔਰ ਇਹ ਗੱਲਾਂ ਅਸੀਂ ਸਾਫ਼ ਕਰ ਲਈਆਂ ਅੱਡ ਕਰ ਲਈਆਂ ＵＩＤ ਦੇ ＷＴＯ ਦੀ 26 ਤੋਂ ਲੈ ਕੇ 29 ਤੱਕ ਮੀਟਿੰਗ ਹੋ ਰਹੀ ਆ ਉਧਰ ਕਿਸਾਨਾਂ ਮਜ਼ਦੂਰਾਂ ਔਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਵਿਰੁੱਧ ਕਾਨੂੰਨ ਕਢੇ ਜਾਣੇ ਆ ਅਸਲ ਵਿੱਚ ਇਹ ਨੇ ਜਿਹੜੇ ਸਾਡੇ ਵਿਰੁੱਧ ਕਰੋੜ ਬਣਾਉਂਦੇ ਨੇ ਉੱਧਰ ਪੂਰੀ ਦੁਨੀਆ ਦੇ ਵਿੱਚ WTO ਦੀਆਂ ਨੀਤੀਆਂ ਦਾ ਵਿਰੋਧ ਹੋ ਰਿਹਾ 70000 ਬੰਦਾ UI ਦੇ ਵਿੱਚ ਉਹਦਾ ਵਿਰੋਧ ਕਰਨ ਲਈ ਪਹੁੰਚਿਆ ਹੋਇਆ ਦੋਆ ਸਰਕਾਰਾਂ 'ਚ ਫਰਕ ਆ ਘਟੋ-ਕਟੋ ਸਰਕਾਰਾਂ ਲੋਕਾਂ ਨੂੰ ਵਿਰੋਧ ਕਰਨ ਦਾ ਤੇ ਹੱਕ ਦਿੰਦੀਆਂ ਨੇ ਸਾਡੇ ਵਾਲੀ ਸਰਕਾਰ ਵਿਰੋਧ ਕਰਨ ਦਾ ਹੱਕ ਵੀ ਸਾਨੂੰ ਨਹੀਂ ਦਿੰਦੀ ਹੈਗੀ ਤਾਂ ਪੂਰੀ ਦੁਨੀਆ 'ਚ ਵਿਰੋਧ ਹੋ ਰਿਹਾ WTO ਦਾ ਕਿਉਂਕਿ ਸੰਸਾਰ ਦੇ ਗਰੀਬ ਮੁਲਖਾਂ ਨੂੰ ਕਿਸਾਨਾਂ ਨੂੰ ਪਤਾ ਵਾ ਵੀ ਇਹ ਡਬਲਯੂਟੀਓ ਦੀਆਂ ਨੀਤੀਆਂ ਦਾ ਪੁੱਠਾ ਗੇੜੇ ਦਿੱਤਿਆ ਬਗੈਰ ਕਿਸਾਨੀ ਪਰਫੁੱਲਤ ਨਹੀਂ ਹੋ ਸਕਦੀ ਕੱਲ ਦੇ ਅਸੀਂ ਰਿਜ਼ਲਟ ਕੀ ਕੱਢੇ ਆ ਧਿਆਨ ਨਾਲ ਸੁਣਿਓ ਦੇਖੋ ਯੂਰਪ ਦੀ ਆਬਾਦੀ ਕਹਿੰਦੇ ਸੀ 1970 ਵਿੱਚ ਕੁੱਲ ਆਬਾਦੀ ਦਾ 15% ਕਿਸਾਨ ਖੇਤੀ ਕਰਦੇ ਸੀ ਕਿੰਨੇ ਦਾ 15% ਹੁਣ ਉਹ 15% ਲੋਕ ਵੀ ਖੇਤੀ ਚੋਂ ਬਾਹਰ ਹੋ ਗਏ। ਇਸ ਵੇਲੇ ਜ਼ੋਰਪਦੀ ਕੁੱਲ ਆਬਾਦੀ ਦਾ ਸਵਾ ਹਿੱਸਾ ਖੇਤੀ ਕਰ ਰਿਹਾ ਵਾ। 400 ਕਿਲਾ ਉਹਨਾਂ ਕੋਲ ਜ਼ਮੀਨ ਆ। ਫੇਰ ਵੀ ਉਹ ਫਰਾਸ ਦੀ ਰਾਜਧਾਨੀ ਪੈਰਿਸ ਨੂੰ ਘੇਰਦੇ ਆ। ਫੇਰ ਵੀ ਉਹ ਜਰਮਨ ਦੇ ਵਿੱਚ ਬਰਲਿੰਗ ਚ ਪ੍ਰਦਰਸ਼ਨ ਕਰਦੇ ਆ। ਪੂਰੇ ਯੂਰਪ ਵਿੱਚ ਅੰਦੋਲਨ ਚੱਲ ਰਿਹਾ ਹੈ। ਅਸੀਂ ਕਹਿੰਦੇ ਹਾਂ ਜਿਹੜੀ ਕੱਲ੍ਹ-ਕੱਲ ਹੋਈ ਸੀ ਵੀ ਯੂਰਪ ਦੀ ਲੜਾਈ ਸਾਡੇ ਨੂੰ ਅੱਗੇ ਜਾ ਚੁੱਕੀ ਆ ਅਸੀਂ ਹੱਲੇ ਆ ਮੰਗ ਕਰ ਰਹੇ ਹਾਂ ਵੀ ਖੇਤੀ ਆਧਾਰਤ ਸੰਤਾ ਲਾਓ ਉਹਨੂੰ ਪਰਪਲਿਤ ਕਰੋ ਯੂਰਪ ਦੇ ਵਿੱਚ ਖੇਤੀ ਤੇ ਖੇਤੀ ਆਧਾਰਤ ਸੰਤਾ ਵਾਂ ਪਰ ਇਹ ਵੀ ਇਹ ਵੀ ਕਾਰਪੋਰੇਟ ਦਾ ਮਾਡਲ ਫੇਲ ਹੋ ਗਿਆ ਅਗਲਿਆਂ ਨੇ ਸਾਫ਼ ਕਿਹਾ ਇੱਕ ਤਾਂ ਡੀਜ਼ਲ ਤੇ ਸਬਸਿਡੀ ਚੱਕ ਰਹੇ ਸੀ ਉਹ ਇਹ ਵਿਰੋਧ ਕੀਤਾ ਕਿ WTO ਦੀ ਨੀਤੀ ਇਹ ਸਪਸ਼ਟ ਕਰਦੀ ਹੈ ਵੀ ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਕਿਸੇ ਕਿਸਮ ਦੀ ਸਬਸਿਡੀ ਦੇ ਨਹੀਂ ਸਕਦੇ ਇਸ ਵਾਸਤੇ ਇੱਕੋ ਇੱਕੋ ਕਹਿੰਦੇ ਸੀ ਵੀ ਅਸੀਂ ਜਿਹੜੇ ਸਟੋਰ ਬਣਾਏ ਆ ਐਗਰੋ ਇੰਡਸਟਰੀ ਦੇ ਥਰੂ ਉਹਦੀਆਂ ਸਬਜ਼ੀਆਂ ਤੇ ਫਲ ਲੋਕ ਨਹੀਂ ਲੈਂਦੇ ਤੁਸੀਂ ਜੜੀਆਂ ਬਾਹਰੋਂ ਸਬਜ਼ੀਆਂ ਤੇ ਫਲ ਇੰਪੋਰਟ ਕਰ ਰਹੇ ਜੇ ਉਹ ਸਸਤੇ ਵਿਕਦਿਆ ਇਸ ਕਰਕੇ ਸਾਡਾ ਕਿੱਤਾ ਤਬਾਹ ਹੋ ਰਿਹਾ ਤਿੰਨ ਗੱਲਾਂ ਯੂਰਪ ਦੇ ਵਿੱਚੋਂ ਜ਼ਿਆਦਾ ਨਿਕਲ ਕੇ ਆਈਆਂ ਤੋਂ ਜਿਹੜੀ ਗੱਲ ਕਹੀ ਸੀ ਅਸੀਂ ਵੀ ਇਹ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਖੇਤੀ ਜਿੰਸਾ ਮਕਾਉਣਾ ਚਾਹੁੰਦੇ ਨੇ ਇਹ ਖੁੱਲੀ ਮੰਡੀ ਦਾ ਕਨਸੈਪਟ ਆ ਵੀ ਕੋਈ ਵੀ ਮੁਲਖ ਤੋਂ ਸਾਡੀ ਮੰਡੀ ਵਿੱਚ ਚੀਜ਼ ਆ ਕੇ ਵਿਕੇ ਸਾਡੀ ਸਰਕਾਰ ਉਹਦੇ ਤੇ ਇੰਪੋਰਟ ਡਿਊਟੀ ਨਹੀਂ ਲਾ ਸਕਦੀ ਇਹ ਡਬਲਿਊਟੀਓ ਦੀ ਪੋਲਿਸੀ ਕਹਿੰਦੀ ਆ ਪਾਵੇਂ ਸਾਡੀ ਮੀਟਿੰਗ 'ਚ ਪਿਊਸ਼ ਗੋਇਲ ਕਹਿੰਦਾ ਪੀ ਇਹ ਸਾਡਾ ਫੈਸਲਾ ਨਹੀਂ ਆ ਇਹ ਸਮਝੌਤਾ ਵਾਜ ਲੜ ਰਹੇ ਆ ਤੇ ਥੁੱਕ ਕੇ ਚੱਟਣਾ ਪਿਆ ਵੀ ਨਹੀਂ ਮੰਗਾਉਂਦੇ ਅਸੀਂ ਮਾੜੇ ਦੇ ਚੁਪ ਹੋਵਾਂਗੇ ਸਮਝੌਤਾ ਜਿਉਂਦਾ ਤਿਉਂ ਆ ਉਸੇ ਵੇਲੇ ਨੂੰ ਫੈਸਲਾ ਕਰਕੇ ਬਾਹਰੋਂ ਵਿਦੇਸ਼ਾਂ ਤੋਂ ਕਰਨਗਮ ਇਹ ਦੱਸਣ ਵੀ ਇਹ ਵਿਦੇਸ਼ਾਂ ਤੋਂ 85000 ਕਰੋੜ ਦੀਆਂ ਦਾੜਾ ਨਹੀਂ ਮੰਗਾ ਰਹੇ ਓ ਦੱਸੋ ਨਾ ਪਾਉਣੇ 2 ਲੱਖ ਕਰੋੜ ਦਾ ਹੈ ਪਾ ਪਾਇਮ ਆਲ ਨਹੀਂ ਮੰਗਾ ਰਹੇ ਹੈ ਕਿ ਵਿਦੇਸ਼ਾਂ ਤੋਂ ਤੂੰ ਮੰਗਾ ਤਾ ਤੁਸੀਂ ਰਹੇ ਜੇ ਕਿ ਅਸੀਂ ਦਾਣਾ ਨਹੀਂ ਪੈਦਾ ਕਰ ਸਕਦੇ ਕਿ ਅਸੀਂ ਤੇਲ ਬਿਜ ਨਹੀਂ ਪੈਦਾ ਕਰ ਸਕਦੇ ਸਾਡੇ ਦੇਸ਼ ਦੀ ਐਡੀ ਤਗੜੀ ਭੂਮੀ ਆ ਸਭ ਕੁਝ ਇੱਥੇ ਪੈਦਾ ਹੋ ਸਕਦਾ ਫਿਰ ਤੁਸੀਂ ਵਿਦੇਸ਼ਾਂ ਚ ਇਹ ਡਬਲਯੂਟੀਆ ਦੀਆਂ ਨੀਤੀਆਂ ਕਰਕੇ ਹੀ ਹੋ ਰਿਹਾ ਅਸੀਂ ਕਹਾਂ ਸਾਨੂੰ ਐਮਐਸਬੀ ਗਰੰਟੀ ਕਾਨੂੰਨ ਦੇ ਦਿਓ ਅਸੀਂ ਤੁਹਾਨੂੰ ਦਾਲਾ ਵੀ ਦੇ ਦਾਂਗੇ ਤੇ ਨਾਲੇ ਤੇਲ ਬੀਜ ਵੀ ਦੇ ਦਾਂਗੇ ਅਸੀਂ ਝੋਨੇ ਚੋਕੀ ਲੈਣਾ ਸਾਡਾ ਪਾਣੀ ਬਾਜੂ ਪਰ ਸਾਨੂੰ ਦੇਣ ਨੂੰ ਤਿਆਰ ਨਹੀਂ ਜੇ ਤੁਸੀਂ 85000 ਕਰੋੜ ਤੇ ਪਾਉਣੇ 2 ਲੱਖ ਕਰੋੜ ਨੂੰ ਇਕੱਠਾ ਕਰ ਲੋ ਤੇ ਲਗਭਗ 2.5 ਲੱਖ ਕਰੋੜ ਰੁਪਇਆ ਬਣ ਜਾਂਦਾ ਜਿਹੜਾ ਵਿਦੇਸ਼ਾਂ ਤੇ ਖਰਚ ਰਹੇ ਆ ਇੰਨਾ ਕਿ ਸਾਨੂੰ ਦੇ ਦੇਣ ਤੇ ਐਮਐਸਪੀ ਗਰੰਟੀ ਕਾਨੂੰਨ ਬਣਾਇਆ ਜਾ ਸਕਦਾ ਪਰ ਨਹੀਂ ਸਾਨੂੰ ਨਹੀਂ ਦੇਣਾ ਕਿਉਂਕਿ WTO ਨਾ ਸਮਝੌਤਾ ਕੀਤਾ ਤਾਂ ਕਹਿੰਦੇ ਜੋ ਸਾਡੀ ਕੁੱਲ ਪੈਦਾਵਾਰ ਦੀ ਵੈਲਿਊ ਆ WTO ਦੀ ਪਾਲਿਸੀ ਕਹਿੰਦੀ ਆ ਵੀ ਉਹ ਤੋਂ 10% ਤੋਂ ਵੱਧ ਇਹ ਸਬਸਿਡੀ ਸਾਨੂੰ ਦੇ ਨਹੀਂ ਸਕਦੇ ਤੋਂ ਅਸੀਂ ਜਿਹੜੀ ਆ ਪ੍ਰਸ਼ਤ ਗੱਲਾਂ ਲੈ ਕੇ ਗਏ ਵੀ ਅਮਰੀਕਾ ਐਸ ਵਲੇ ਕਰੰਟ ਆਫ ਦੇ ਕਿਸਾਨ ਨੂੰ 85 ਹਜ਼ਾਰ ਡਾਲਰ ਸਾਲਾਨਾ ਦੇ ਰਿਹਾ ਗ੍ਰੀਨ ਬਾਕਸ ਦੇ ਵਿੱਚ ਤਾਂ ਸਿਡੀ ਉਦੋਂ ਨਾ ਮੁਕਾਬਲਾ ਕਰਾਰਿਆ ਇੱਕ ਬੰਨੇ ਸਾਨੂੰ 298 ਡਾਲਰ ਅੱਜ ਦੀ ਡੇਟ ਵਿੱਚ ਮਿਲ ਰਹੇ ਆ ਸਬਜ਼ੀ ਦੇ ਵਿੱਚ ਸਾਡਾ ਕਿਸਾਨ 5 ਏਕੜ ਵਾਲਾ 83 85% ਪੂਰੇ ਦੇਸ਼ ਵਿੱਚ ਉਹਨਾਂ ਦਾ ਕਿਸਾਨ 400 ਕਿੱਲੇ ਤੋਂ ਲੈ ਕੇ 2000 ਕਿੱਲਿਆਂ ਤੱਕ ਆਲਾ ਉਹਨਾਂ ਦੀ ਆਬਾਦੀ ਅਮਰੀਕਾ ਦੀ 2% ਤੇ ਯੂਰਪ ਦੀ ਸਵਾ 1% ਆਬਾਦੀ ਖੇਤੀ ਕਰ ਰਹੀ ਆ ਸਾਡੀ 60% ਆਬਾਦੀ ਖੇਤੀ ਕਰ ਰਹੀ ਹੈ ਮਜ਼ਦੂਰ ਪਾਲੋ 30% ਉਹ ਕੀ ਮੁਕਾਬਲਾ ਸਾਡਾ ਵੀ ਉਹਨਾਂ ਨਾਲ ਕੀ ਰੋਲਾ ਸਾਡਾ ਤੋਂ ਇਸ ਕਰਕੇ ਇਸ ਕਰਕੇ WTO ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਆ ਵੀ ਜਿਵੇਂ ਪੰਜਾਬੀ ਚ ਕਹਿ ਸੀ ਵੀ ਓਪਨ ਕਬੱਡੀ ਰੱਖ ਲਈ ਇੱਕ ਪਹਿਲਵਾਨ 100 ਕਿਲੋ ਦਾ ਸਾਡੇ ਵਾਲਾ ਪਹਿਲਵਾਨ 2 ਕਿਲੋ ਦਾ ਆਂਦੇ ਮੁਕਾਬਲਾ ਕਰੋ ਦੱਸੋ 2 ਕਿਲੋ ਵਾਲਾ ਦਾ ਮੁਕਾਬਲਾ ਹੈ 100 ਕਿਲੋ ਨਾਲ ਤੁਸੀਂ ਆਪਣਾ ਤੇ ਜਾੜਾ ਕਰ ਲਿਆ ਇਸ ਕਰਕੇ ਕਹਿ ਰਹੇ ਵੀ ਇਹ ਟੋਡੀ ਪਾਲਿਸੀ ਕਾਣੀ ਵੰਡਾ ਤੁਹਾਡੀ ਪਾਲਸੀ ਕਾਰਪੋਰੇਟ ਘਰਾਣਿਆਂ ਨੂੰ ਮੁਨਾਫਾ ਦੇਣ ਵਾਸਤੇ ਆ ਜਿਹੜੇ ਸੈਲੋ ਗਦਾਮ ਪੰਜਾਬ ਚ ਦੇਸ਼ ਚ ਖੋਲੇ ਗਏ ਉਹਦੇ ਪਿੱਛੇ ਅਗਲਿਆਂ ਦੀ ਨੀਤੀ ਸੀ ਫੇਰ ਇੱਕ ਵਾਰੀ ਡਬਲਯੂਟੀਓ ਦੀਆਂ ਨੀਤੀਆਂ ਲਾਗੂ ਕਰ ਲਈਏ ਮੰਡੀ ਸਰਕਾਰੀ ਖਤਮ ਕਰ ਦਈਏ ਪੀਡੀਐਸ ਵੀ ਖਤਮ ਕਰਨੀ ਹੈ ਕਿਸੇ ਨੂੰ ਸੱਤਾਨਾਜ ਨਹੀਂ ਦੇਣਾ ਹੈ ਇਹ ਦੋਵੇਂ ਚੀਜ਼ਾਂ ਫਿਰ ਮਰਜੀ ਨਾਲ ਮੰਡੀ ਚੋਂ ਖਰੀਦਾਂਗੇ ਸਟੋਰੇਜ ਰੱਖਾਂਗੇ ਤੇ ਮਰਜ਼ੀ ਨਾਲ ਖਪਤਕਾਰਾਂ ਨੂੰ ਵੇਚਾਂਗੇ ਜਿਹੜੀ ਮਜ਼ਦੂਰਾਂ 'ਚ ਕਰ ਲੈਂਦੇ ਵੀ ਮਹਿੰਗਾਈ ਆ ਜਣੀ ਨਾ ਇਹ ਹੀ ਖੇਤੀ ਕਾਨੂੰਨ ਕਹਿੰਦੇ ਸੀ ਇਹਨੂੰ ਕਹਿੰਦੇ ਆ ਖੁੱਲੀ ਮੰਡੀ ਜਿਵੇਂ ਤੁਹਾਡੀਆਂ ਸਬਜ਼ੀਆਂ ਨੇ ਚਾਹੇ ਗੋਭੀ ਆ ਆਲੂ ਆ ਟਮਾਟਰ ਆ ਬਤਾਉਂ ਆ ਫਾਰਿਆ ਇਹਨਾਂ ਦੀ ਕੋਈ ਸਰਕਾਰੀ ਮੰਡੀ ਨਹੀਂ ਮਰਜ਼ੀ ਆ 4 ਪੈਸੇ ਦੇ ਦੇਨ ਮਰਜ਼ੀ ਆ 4 ਪੈਸੇ ਨਾ ਦੇ ਇਹਨੂੰ ਕਹਿੰਦੇ ਖੁੱਲੀ ਮੰਡੀ ਇਹ ਸਭ ਤੋਂ ਸਸਤੀਆਂ ਚੀਜ਼ਾਂ ਖਰੀਦਦੇ ਆ ਆ ਤੁਸੀਂ ਵੇਖ ਲਓ ਹਿਮਾਚਲ ਦਾ ਸੇਬ ਇੱਥੇ ਅਡਾਨੀ ਹੁਣੀ ਪਹੁੰਚੀ ਇਹ ਛੋਟੇ ਵਪਾਰੀ ਸੀ ਸਾਡੇ ਪਹਿਲੋ ਮਹਿੰਗਾ ਰੇਟ ਦੇ ਕੇ ਖਰੀਦ ਲਿਆ ਜਦੋਂ ਛੋਟੇ ਵਪਾਰੀ ਖਤਮ ਹੋ ਗਏ ਪੂਰੇ ਮਾਨੀ ਅਡਾਨੀ ਦੇ ਹੱਥ ਵਿੱਚ ਹਿਮਾਚਲ ਦਾ ਸੇਬ ਆ ਗਿਆ ਉੱਥੋਂ ਤਾਂ ਲੈਂਦੇ ਆ 8 ਤੋਂ 14 ਰੁਪਏ ਕਿਲੋ ਸਾਨੂੰ ਵੇਚਦੇ ਆ ਇੱਧਰ ਲਿਆ ਕੇ 100 ਰੁਪਏ ਗ੍ਰੇਡਿੰਗ ਕਰਦੇ ਮੁੜ ਕੇ ਉਸ ਉਸ ਉਹਦੀ ਸੇਬ ਦੀ 50 ਤੋਂ ਫਲੋ ਸਾਨੂੰ ਮਿਲਦਾ ਨਹੀਂ ਹੈਗਾ ਤੇ ਮੁਨਾਫਾ ਕੌਣ ਕਾਗੇ ਆ ਬੰਦੀ ਨਹੀਂ ਇਹਨੂੰ ਕਹਿੰਦੇ ਖੁੱਲੇ ਬਾਜ਼ਾਰ ਦੀ ਮੰਡੀ ਇਹ ਲੁੱਟਿਆ ਕਰਨਗੇ ਕਿਸਾਨ ਕੋਲ ਚੀਜ਼ ਸਸਤੀ ਲਿਆ ਕਰਨਗੇ ਸਟੋਰ ਕਰਨਗੇ ਤੇ ਆਮ ਖਪਤਕਾਰਾਂ ਨੂੰ ਮਹਿੰਗੀ ਚੀਜ਼ ਵਿੱਚ ਇਹਨੂੰ ਖੁੱਲੀ ਮੰਡੀ ਕਹਿੰਦੇ ਆ ਤੇ ਇਸ ਕਰਕੇ ਅੱਜ ਦੁਨੀਆ ਦੇ ਸਾਹਮਣੇ ਕਿਸਾਨਾਂ ਮਜ਼ਦੂਰਾਂ ਦੇ ਸਾਹਮਣੇ ਇੱਕ ਵਿਚਾਰ ਰੱਖਿਆ ਵਾ ਵੀ ਆਹਾ WTO ਤੋਂ ਬਗਾਰ ਲੜਿਆਂ ਤੋਂ ਬਗਾਰ ਜਿਹੜੇ ਵਰਲਡ ਦੇ ਇਹ ਆਰਗੇਨਾਈਜੇਸ਼ਨ ਆ ਸਾਡਾ ਖੇਤੀ ਸੈਕਟਰ ਮਨਾਪੇ ਚ ਆ ਨਹੀਂ ਸਕਦਾ ਹੈਗਾ। ਤੋਂ ਦੂਜਰੀ ਗੱਲ ਆ ਅੰਦੋਲਨ ਚ ਅਸੀਂ ਖੜੇ ਆ ਅੱਜ ਦਿੱਲੀ ਦੀਆਂ ਸੜਕਾਂ ਨੱਚ ਰਹੀਆਂ ਨੇ। ਅੱਜ ਹਰਿਆਣੇ ਦੀਆਂ ਸੜਕਾਂ ਤੇ ਕਿਸਾਨ ਉੱਤਰ ਨਿਕਲਿਆ। ਅੱਜ ਰਾਸ਼ਟਰੀ ਅਕ ਰਾਜਸਥਾਨ ਦੀਆਂ ਕਿਸਾਨਾਂ ਦੇ ਸੜਕਾਂ ਤੇ ਕਿਸਾਨ ਨਿਕਲ ਰਿਹਾ ਦੇਸ਼ ਦੀਆਂ ਸੜਕਾਂ ਤੇ ਆਇਆ। ਇਹ ਅੰਦੋਲਨ ਗਾਂ ਤੋਂ ਰਿਹਾ। ਸਰਕਾਰ ਦੇ ਮੱਥੇ ਤੇ ਮੁਰਕਾ ਆ ਰਿਹਾ ਵੀ ਗੱਲ ਸ਼ੰਭੂ ਬਾਡਰ ਦੀ ਨਹੀਂ ਗੱਲ ਖਨੋਰੀ ਬਾਡਰ ਦੀ ਨਹੀਂ ਗੱਲ ਅਸਲੇ ਦੇਸ਼ ਦੀ ਹੋ ਰਹੀ ਆ ਵੀ ਅਸੀਂ ਉਹਦਾ ਸੋਚਦੇ ਸੀ ਵੀ ਰੋਕ ਲਿਆ ਇਹਨਾਂ ਨੂੰ ਪੰਜਾਬ ਵੀ ਘਵਾ ਲਓ 13 ਸੀਟਾਂ ਹਰਿਆਣੇ ਦੀਆਂ 8 ਸੀਟਾਂ ਵੀ ਘਵਾ ਲਓ ਹਮਾਚ ਲਾ ਲਿਆ 4 ਵੀ ਆ 25 30 ਉੱਤਰ ਪ੍ਰਧ ਤਲੀਆ ਘਵਾ ਲਓ ਹੁਣ ਉਹਨਾਂ ਨੂੰ ਲੱਗਦਾ ਵੀ ਸਾਡੀਆਂ 540 ਗੇ 40ਾਂ ਦੇ ਉੱਤੇ ਸੇਕ ਪਹੁੰਚ ਰਿਹਾ ਹੈ ਤਾਂ ਇਸ ਕਰਕੇ ਕਮਰਾਹਟជា ਸਰਕਾਰ ਸਰਕਾਰ ਤਬਾਹ ਚਾ ਪੂਰੀ ਤਰ੍ਹਾਂ ਅਰ ਸਰਕਾਰ ਨੂੰ ਪਤਾ ਵਾ ਵੀ ਭਾਈ ਇਹ ਅੰਦੋਲਨ ਹੋਰ ਬਲੰਦੀਆਂ ਨੂੰ ਵਗਦਣਾ ਵਾ ਇਸ ਅੰਦੋਲਨ ਦੇ ਵਿੱਚ ਲੱਖਾਂ ਦੀ ਗਿਣਤੀ ਨੇ ਟੱਪਣਾ ਹੈਗਾ ਵਾ ਇਸ ਅੰਦੋਲਨ ਨੇ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਨੀ ਹੈਗੀ ਆ ਇਹ ਅੰਦੋਲਨ ਕੋਈ ਵੀ ਇਹੋ ਜੀ ਦੁਨੀਆ ਦੀ ਪਾਰਲੀਮੈਂਟ ਹੈ ਤੁਸੀਂ ਦੇਖ ਲਿਓ ਉਹਨਾਂ ਦਾ ਸਮਾਂ ਦੱਸੂਗਾ ਜਿੱਥੇ ਪੰਜਾਬੀ ਹੋਣ ਉੱਥੇ ਦਾ ਮੁੱਦਾ ਨਾ ਗੱਟੂਗਾ ਆਉਣ ਵਾਲੇ ਸਮੇਂ 'ਚ ਦੇਖਿਓ ਵਿਰੋਧੀ ਧਿਰਾਂ ਨੂੰ ਮਜਬੂਰ ਹੋਣਾ ਪੈਣਾ ਵਿਧਾਨ ਸਭਾ ਤੁਹਾਡੀਆਂ ਮੰਗਾਂ ਨੂੰ ਲੈ ਕੇ ਮਤੇ ਪਾਉਣੇ ਪੈਣੇ ਆਹ ਭਗਵੰਤਮਾਨ ਚਲਾ ਰਿਹਾ ਇੱਕ ਮਾਚ ਤੋਂ ਵਿਧਾਨ ਸਭਾ ਬਜਟ ਤੇ ਦੇਖੋ ਇਹਦੀ ਕਿਹੜੇ ਭਾਵ ਇਕ ਦਿਨ ਐ ਨਹੀਂ ਹੈਗਾ ਅੰਦੋਲਨ ਖਾ ਜਾਊਗਾ ਜਿੱਥੇ ਜਿੱਥੇ ਵੀ ਅਜਲਾਸ ਹੋਊਗਾ ਕਿਉਂਕਿ ਇਸ ਵੇਲੇ ਪੂਰਾ ਗਰਮਿਆਂ ਅੰਦੋਲਨ ਦੇ ਇਸ ਪਰ ਵਿੱਚ ਹਰ ਵਿਰੋਧੀ ਧਿਰ ਇਹਦਾ ਲਹਾ ਖੱਟੂ ਅਰੇ ਗੁਰ ਯਾਦ ਰੱਖਿਓ ਸਿਆਸਤ ਦੇ ਵਿੱਚ ਜੜੀਆਂ ਵੀ ਪਾਰਲੀਮੈਂਟ ਚੋਣਾ ਲੜਦੀਆਂ ਪਾਰਟੀਆਂ ਨੇ ਕੋਈ ਵੀ ਤੁਹਾਡੇ ਨਾਲ ਨਹੀਂ ਆਉਂਦੀ ਇੱਕ ਆਕੜਾ ਇਹ ਆ ਕਿ ਮੋਦੀ ਵੀ ਹੋਣਾ ਪਿਛਲੇ 10 ਸਾਲਾਂ ਵਿੱਚ 1452000 ਕਰੋੜ ਰੁਪਇਆ ਕਾਰਪੋਰੇਟ ਦਾ ਰਾਈਟ ਆਫ ਐਨਪੀਏ ਕਰਕੇ ਮਾਫ ਕੀਤਾ ਉਹਨਾਂ ਲਈ ਕਾਨੂੰਨ ਅੱਢ ਲੇ ਜੇ ਤੁਸੀਂ ਪਿਛਲੇ 20 ਸਾਲਾਂ ਦਾ ਲਾ ਲਓ ਵਿੱਚੇ ਕਾਂਗਰਸ ਲਾਓ ਤੇ ਉਹਨਾਂ ਸਾਲਾਂ ਵਿੱਚ 42 ਲੱਖ ਕਰੋੜ ਰੁਪਏ ਦਾ ਕਾਰਪੋਰੇਟ ਘਰਾਣਿਆਂ ਨੂੰ ਮਾਫੀਆਂ ਮਿਲੀਆਂ ਨੇ ਤੇ ਤੁਸੀਂ ਦੋਹਾਂ ਸਰਕਾਰਾਂ ਨੂੰ ਜੇ ਦੇਖੋ ਤੇ ਘੱਟ ਕਿਸੇ ਨੇ ਵੀ ਨਹੀਂ ਕੀਤੀ ਹੈ ਕੋਈ ਸੈਕੂਲਰਿਜ਼ਮ ਦੇ ਨਾਂ ਤੇ ਵੋਟਾਂ ਲੈ ਰਿਹਾ ਕੋਈ ਹਿੰਦੂਇਜ਼ਮ ਦੇ ਨਾਂ ਤੇ ਵੋਟਾਂ ਲੈ ਰਿਹਾ ਕੋਈ ਪੰਥ ਦੇ ਨਾਂ ਤੇ ਵੋਟਾਂ ਲੈ ਰਿਹਾ ਵੋਟਾਂ ਸਾਰੇ ਹੀ ਲੈਣਾ ਚਾਹੁੰਦੇ ਆ ਕੋਈ ਸਕੂਲਾਂ ਵਿੱਦਿਆ ਦੇ ਨਾਂ ਤੇ ਕੋਈ ਚੰਗੀ ਸਿੱਖਿਆ ਦੇ ਨਾਂ ਤੇ ਵੋਟਾਂ ਲੈ ਰਿਹਾ ਹਰ ਇੱਕ ਦਾ ਅਜੰਡਾ ਆਪੋ ਆਪਣਾ ਵਾ ਅ ਕਿਸੇ ਵੀ ਵਿਰੋਧੀ ਧਿਰ ਤੋਂ ਕਿਨੇ ਰਹਿ ਗਏ ਦੋ ਕਿਸੇ ਵੀ ਵਿਰੋਧੀ ਧਿਰ ਤੋਂ ਕੋਈ ਆਸ ਨਾ ਰੱਖਿਓ ਕਿ ਜਰੂਰੀ ਬੇਨਤੀ ਸਮਾਂ ਹੋ ਗਿਆ ਇਹ 3:30 ਵਜੇ ਪੁਤਲੇ ਨੂੰ ਅੱਗ ਲਾਉਣੀ ਆਪਾਂ ਔਰ ਜੇ ਅਸੀਂ ਸਾਰੇ ਜਾਵਾਂਗੇ ਧਿਆਨ ਨਾਲ ਸੁਣਿਓ ਬਸ ਅਗੇ ਧਿਆਨ ਨਾਲ ਹਾਂ ਜਿਹੜੇ ਵੀ ਆਗੂਆਂ ਨੇ ਤੈਅ ਕੀਤੀ ਟੀ ਮੋ ਲਾਉਗੀ ਅੱਗ ਜੇ ਇੱਥੇ ਬੈਠੇ ਰਹੀਏ ਤਾਂ ਮੈਂ ਇੱਥੇ ਖਲੋਤਾ ਰਹਿਣਾ ਤੁਹਾਡੇ ਲਾਗੇ ਇੱਥੇ ਖਲੋ ਕੇ ਨਾਅਰੇ ਮਾਰੀਏ ਪ੍ਰੈਸ ਨੂੰ ਕਲਜ ਕਰੰਦੀਏ ਮੈਂ ਤੁਹਾਨੂੰ ਬੋਲੂਗਾ ਨਾਰੇ ਵਜਦੇ ਰਹਿਣਗੇ ਕੋਈ ਨਾ ਜਾਈਏ ਨਹੀਂ ਤੇ ਭੀੜ ਇੰਨੀ ਪੈ ਜੂ ਕੋਈ ਪ੍ਰੈਸ ਕਵਰੇਜ ਨਹੀਂ ਹੋਣੀ ਹੈਗੀ ੱੱੱਕੇ ਵੱਜਣਗੇ ਕੋਈ ਐਕਸੀਡੈਂਟ ਹੋ ਗਿਆ ਉਹ ਸਾਡੇ ਲਈ ਨੁਕਸਾਨ ਉਹ ਠੀਕ ਹੈ ਕਿ ਗਲਤ ਆਇਥੇ ਖਲੋਤੇ ਰਹੋ ਖਲੋ ਕੇ ਨਾਰੇ ਮਾਰਾਂਗੇ ਜਿਹੜੀ ਆਪਕਾਂ ਨੇ ਟੀਮ ਡਿਸਾਈਡ ਕਰਾਈ ਕੀਤੀ ਹੋਈ ਆ ਵੀ ਦੋ ਬੰਦੇ ਜਾ ਕੇ ਉਹ ਪੁੱਤਰੇ ਨੂੰ ਆਇਥੋਂ ਦੇਖਣ ਰਿਹਾ ਮੈਨੂੰ ਤੁਸੀਂ ਵੀ ਆਨੂ ਮੂੰਹ ਕਰਕੇ ਖਲੋ ਜੋ ਖਲੋ ਜੋ ਅਜੇ ਨਹੀਂ ਖਲੋ ਜੋ ਇਥੇ ਮੈਂ ਨਾਰੇ ਲਾਉਂਦਾ ਰਹਿਂਦਾ